ਪਿੰਡ ਬੂਟਾ 'ਚ ਨਸ਼ਾ ਤਸਕਰ ਦੀ 1.14 ਕਰੋੜ ਦੀ ਜਾਇਦਾਦ ਫਰੀਜ਼। ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਦੀ ਰਹਿਨੁਮਾਈ ਹੇਠ ਅਤੇ ਸਰਬਜੀਤ ਰਾਏ ਪੀਪੀਐਸ ਪੁਲਿਸ ਕਪਤਾਨ ਤਫਤੀਸ਼ ਕਪੂਰਥਲਾ ਦੀਆਂ ਹਦਾਇਤਾਂ ਮੁਤਾਬਿਕ ਸੁਰਿੰਦਰ ਧੋਗੜੀ ਡੀਐਸਪੀ ਭੁਲੱਥ ਅਤੇ ਮੁੱਖ ਅਫਸਰ ਥਾਣਾ ਸੁਭਾਨਪੁਰ ਵੱਲੋਂ ਨਸ਼ਾ ਤਸਕਰ ਗੁਜਰਾਲ ਸਿੰਘ ਉਰਫ ਜੋਗਾ ਵਾਸੀ ਬੂਟ ਥਾਣਾ ਸੁਭਾਨਪੁਰ ਦੇ ਐਨਡੀਪੀਐਸ ਤਹਿਤ ਵੱਖ-ਵੱਖ ਮੁਕੱਦਮਿਆਂ ਤਹਿਤ ਉਸ ਦੀ ਪ੍ਰਾਪਰਟੀ ਅਧੀਨ ਦੁਕਾਨ ਦੀ ਕੀਮਤ 9,24,000, ਘਰ ਦੀ ਕੀਮਤ 91,58,000 ਰੁਪਏ ਅਤੇ ਵਹੀਕਲ ਦੀ ਕੀਮਤ 13,20,000 ਰੁਪਏ ਹੈ, ਜੋ ਇਸ ਦੀ ਪ੍ਰਾਪਰਟੀ ਦੀ ਕੁੱਲ ਕੀਮਤ 1.14 ਕਰੋੜ ਰੁਪਏ ਹੈ। ਉਸ ਨੂੰ ਕੰਪੀਟੈਂਟ ਅਥਾਰਟੀ ਦੇ ਹੁਕਮਾਂ ਤੇ ਉਕਤ ਨਸ਼ਾ ਤਸਕਰ ਦੇ ਘਰ ਦੇ ਬਾਹਰ ਫਲੈਕਸ ਬੋਰਡ ਲਗਾ ਦਿੱਤਾ ਗਿਆ ਹੈ। ਇਸ ਲੜੀ ਵਿੱਚ ਹੋਰ ਨਸ਼ਾ ਤਸਕਰ ਦੇ ਵੱਲੋਂ ਸਮਗਲਿੰਗ ਦੀ ਕਮਾਈ ਕਰਨ ਨਾਲ ਬਣਾਈ ਪ੍ਰਾਪਰਟੀ ਵੀ ਫਰੀਜ਼ ਕਰਨ ਲਈ ਕੰਪੀਟੈਂਟ ਅਥਾਰਟੀ ਨੂੰ ਲਿਖ ਕੇ ਭੇਜਿਆ ਜਾ ਚੁੱਕਾ ਹੈ। ਹੁਕਮ ਆਉਣ ਤੇ ਕਾਰਵਾਈ ਕੀਤੀ ਜਾਵੇਗੀ। ਇਹ ਪ੍ਰਾਪਰਟੀ ਵੇਚੀ ਅਤੇ ਖਰੀਦੀ ਨਹੀਂ ਜਾ ਸਕਦੀ। ਨਸ਼ਾ ਤਸਕਰਾਂ ਨੂੰ ਕਿਸੇ ਕੀਮਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਸੁਭਾਨਪੁਰ ਤੋਂ ਕੇਟੀਵੀ ਪੰਜਾਬ ਲਈ ਪੱਤਰਕਾਰ ਗੋਬਿੰਦ ਸੁਖੀਜਾ ਤੇ ਸੁਖਵਿੰਦਰ ਸੋਹੀ ਦੀ ਵਿਸ਼ੇਸ਼ ਰਿਪੋਰਟ।
ਸਰ, ਜੋ ਪ੍ਰੋਪਰਟੀ ਸੀਜ਼ ਚੱਲ ਰਿਹਾ ਪੰਜਾਬ ਗਵਰਨਮੈਂਟ ਦੇ ਵੱਲੋਂ, ਉਸ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਗੁਲਜ਼ਾਰ ਸਿੰਘ ਸਨ of ਜੋਗਾ ਸਿੰਘ ਜਿਹੜੇ ਹੈਗੇ ਆ, ਬੂਟ ਪਿੰਡ ਦਾ ਸਮਗਲਰ ਹੈ, ਟੌਪ ਸਮਗਲਰ ਹੈਗਾ। ਇਹਦੇ ਅਸੀਂ ਘਰ ਦੀ ਅੱਜ ਜਿਹੜੀ ਹੈਗੀ ਆ ਪ੍ਰਾਪਰਟੀ ਵੈਲਿਊ, ਇਹਦਾ ਘਰ, ਦੁਕਾਨ, ਵਹੀਕਲ ਦੀ ਜਿਹੜੀ ਟੋਟਲ ਵੈਲਿਊ ਹੈਗੀ ਆ 1 ਕਰੋੜ 14 ਲੱਖ 20 ਹਜ਼ਾਰ ਰੁਪਏ ਦੀ ਜਿਹੜੀ ਵੈਲਿਊ ਹੈਗੀ ਆ, ਉਹਨੂੰ ਗਵਰਨਮੈਂਟ ਆਫ ਇੰਡੀਆ ਦੇ ਹੁਕਮ ਦੇ ਨਾਲ ਅਸੀਂ ਇਹਨੂੰ ਸੀਜ਼ ਕੀਤਾ ਆ। ਇਸ ਸਮਗਲਰ ਦੀ 68F ਦੀ ਜਿਹੜੀ ਕਾਰਵਾਈ ਸੀਗੀ, ਉਹ ਬਣ ਕੇ ਗਵਰਨਮੈਂਟ ਆਫ ਇੰਡੀਆ ਦਿੱਲੀ ਗਈ ਸੀਗੀ ਤੇ ਉਹ ਉੱਥੋਂ ਹੁਕਮ ਮਿਲਿਆ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਇਹਨੇ ਬਣਾਈ ਹੋਈ ਹੈ, ਘਰ ਵੀ, ਵਹੀਕਲ ਵੀ, ਸ਼ਾਪ ਵੀ, ਹੋਰ ਵੀ, ਤੇ ਉਹ ਸਾਰੇ ਜਿਹੜੇ ਹੈਗੇ ਨੇ ਉਹ ਡਰੱਗ ਵੇਚ ਕੇ ਉਹਨਾਂ ਦੇ ਵਸੀਲਿਆਂ ਤੋਂ ਜਿਹੜੇ ਕਮਾਏ ਹੋਏ ਧਨ ਦੇ ਨਾਲ ਬਣਾਏ ਸੀਗੇ, ਉਹਨੂੰ ਅੱਜ ਅਸੀਂ ਸੀਜ਼ ਕਰ ਦਿੱਤਾ ਹੈ। ਔਰ ਇਸ ਤੋਂ ਬਾਅਦ ਹੁਣ ਅਸੀਂ ਜਿਹੜਾ ਹੈ ਇਸ ਘਰ ਦੀ, ਸ਼ਾਪ ਦੀ ਔਰ ਜਿਹੜੀ ਵਹੀਕਲ ਦੀ ਜਿਹੜੀ ਆ ਵੱਖ-ਵੱਖ ਡਿਪਾਰਟਮੈਂਟ ਨੂੰ, ਵਹੀਕਲ ਦੀ ਡੀਟੀਓ ਨੂੰ ਲਿਖ ਕੇ ਭੇਜਾਂਗੇ। ਔਰ ਜਿਹੜਾ ਦੂਸਰਾ ਹੈਗਾ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਅਸੀਂ ਕੰਸਰਨਡ ਐਸਡੀਐਮ ਨੂੰ ਲਿਖ ਕੇ ਭੇਜਾਂਗੇ ਕਿ ਉਹ ਇਹਦੇ ਤੇ ਅੰਦਰਾਜ ਕਰਨ ਔਰ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਹੈਗੀ ਆ, ਉਹ ਸਰਕਾਰੀ ਕਾਰਵਾਈ ਕਰਕੇ ਤੇ ਇਹਦੀ ਆਕਸ਼ਨ ਕੀਤੀ ਜਾਵੇ, ਤਾਂ ਜੋ ਇਹਦੀ ਜਾਂ ਰੀਸੇਲ ਹੋਏਗੀ ਜਾਂ ਇਹਨੂੰ ਡਿਮੋਲਿਸ਼ ਕੀਤਾ ਜਾਏਗਾ, ਜੋ ਵੀ ਹੁਕਮ ਹੋਏਗਾ ਉਸ ਤਰੀਕੇ ਦੇ ਨਾਲ ਇਹਦੀ ਬਣਾਈ ਹੋਈ ਪ੍ਰਾਪਰਟੀ ਨੂੰ ਖਤਮ ਕਰਨਾ ਹੈ।
ਕੀ ਜੋ ਫਿਊਚਰ 'ਚ ਜਿਹੜੀ ਐਸੀ ਪਾਲਿਸੀ ਤੁਹਾਡੀ ਚੱਲ ਰਹੀ ਹੈ, ਇਸ ਚੱਲਦੀ ਰਹੇਗੀ?
ਫਿਊਚਰ ਦੇ ਵਿੱਚ ਅਸੀਂ ਜਿੰਨੇ ਵੀ ਸਮਗਲਰ ਹੈਗੇ ਆ, ਉਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਉਹਨਾਂ ਨੇ ਇਹਨਾਂ ਵਸੀਲਿਆਂ ਤੋਂ ਬਣਾਈਆਂ, ਉਹਨਾਂ ਸਾਰੀਆਂ ਪ੍ਰਾਪਰਟੀਆਂ ਨੂੰ ਔਰ ਵਹੀਕਲਸ ਨੂੰ ਜਾਂ ਹੋਰ ਕੋਈ ਵੀ ਜਿਹੜੀਆਂ ਉਹਨਾਂ ਨੇ ਚੀਜ਼ਾਂ ਇਹਨਾਂ ਤੋਂ ਬਣਾਈਆਂ, ਭਾਵੇਂ ਉਹ ਫਰਿੱਜ ਹੋਵੇ, ਕੂਲਰ ਹੋਵੇ, ਏਸੀ ਹੋਵੇ, ਕੋਈ ਹੋਵੇ, ਜਿਹੜੀ ਉਹਨਾਂ ਨੇ ਡਰੱਗ ਦੇ ਵਸੀਲੇ ਤੋਂ ਬਣਾਈ ਆ, ਉਹ ਸਾਰੀਆਂ ਨੂੰ ਅਸੀਂ ਜਿਹੜੀ ਹੈਗੀ ਆ ਬਿਲਕੁਲ ਉਹਨਾਂ ਨੂੰ ਅਸੀਂ ਸਰਕਾਰੀ ਜਿਹੜੀ ਹੈਗੀ ਆ ਮਦਦ ਲੈ ਕੇ ਤੇ ਉਹਨਾਂ ਨੂੰ ਅਸੀਂ ਜਿਹੜੀ ਕਾਨੂੰਨ ਦੇ ਦਾਇਰੇ 'ਚ ਲੈ ਕੇ ਉਸ ਪ੍ਰਾਪਰਟੀ ਨੂੰ ਅਸੀਂ ਅਟੈਚ ਕਰਨਾ ਹੈ ਤਾਂ ਕਿ ਇਹਨਾਂ ਦੇ ਵਰਤੋਂ 'ਚ ਬਿਲਕੁਲ ਨਾ ਆਵੇ, ਭਾਵੇਂ ਇਹ ਡਰੱਗ ਦੇ ਪੈਸਿਆਂ ਤੋਂ ਜਿਹੜੀਆਂ ਇਹ ਚੀਜ਼ਾਂ ਬਣਾਉਂਦੇ ਨੇ ਉਹਨਾਂ ਦਾ ਆਨੰਦ ਨਾ ਮਾਣ ਸਕਣ। ਇਹਦੀ ਜਿਹੜੀ ਪ੍ਰਕਿਰਿਆ ਹੈਗੀ ਆ, ਗਵਰਨਮੈਂਟ ਆਫ ਪੰਜਾਬ ਗਵਰਨਮੈਂਟ ਦੇ ਜਿਹੜੇ ਨਿਯਮਾਂ ਦੇ ਉੱਤੇ, ਉਹਨਾਂ ਦੇ ਹੁਕਮਾਂ ਦੇ ਉੱਤੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀਮਤੀ ਵਤਸਲਾ ਗੁਪਤਾ ਜੀ ਦੀ ਰਹਿਨੁਮਾਈ ਦੇ ਹੇਠ ਜਿਹੜੀ ਆ ਇਹ ਪ੍ਰਕਿਰਿਆ ਲਗਾਤਾਰ ਜਿਹੜੀ ਚਾਲੂ ਰਹੇਗੀ। ਔਰ ਸਮਗਲਰਸ ਨੂੰ ਇਹ ਹਦਾਇਤ ਹੈ ਕਿ ਜੋ ਮਰਜ਼ੀ ਕਰ ਲੈਣ, ਜੇ ਡਰੱਗ ਦੇ ਧੰਦੇ ਚੋਂ ਬਾਹਰ ਆ ਜਾਣ, ਨਹੀਂ ਤਾਂ ਉਹਨਾਂ ਦੀਆਂ ਪ੍ਰਾਪਰਟੀਆਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਖਤਮ ਕੀਤੀਆਂ ਜਾਣਗੀਆਂ।